ਇਸ ਵੇਲੇ ਦੀ ਵੱਡੀ ਖਬਰ ਜਿਹੜੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟਿਆਂ ਦੇ ਵਿੱਚ ਵੀ ਜਿਹੜਾ ਦੂਸਰਾ Encounter ਜਿਹੜਾ ਹੈ ਉਹ ਪੁਲਿਸ ਵੱਲੋਂ ਕੀਤਾ ਗਿਆ ਹੈ। ਔਰ ਇਹ Encounter ਜਿਹੜਾ ਹੈ, ਤੁਹਾਨੂੰ ਦੱਸ ਦਈਏ ਕਿ ਅਠਾਰਾਂ ਤਾਰੀਖ ਨੂੰ ਜਿਹੜਾ ਪਾਰਿਸ ਐਵਨਿਊ ਦੇ ਨਜ਼ਦੀਕ ਛੇਹਰਟਾ ਦੇ ਵਿੱਚ ਜਿਹੜਾ ਇੱਕ ਨੌਜਵਾਨ ਨੂੰ, ਚਾਲੀ ਵਰਸੀਏ ਵਿਅਕਤੀ ਨੂੰ ਜਿਹੜੀ ਗੋਲੀ ਮਾਰ ਕੇ ਕਤਲ ਜਿਸ ਦਾ ਕਰ ਦਿੱਤਾ ਗਿਆ ਸੀ, ਜਿਸ ਦੀ ਗਰਦਨ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਕਤਲ ਹੋ ਗਿਆ ਸੀ। ਦੋ ਅਗਿਆਤ ਜਿਹੜੇ ਨੌਜਵਾਨ ਸੀ ਜਿਨ੍ਹਾਂ ਵੱਲੋਂ ਇਸ ਨੌ ਇਸ ਵਿਅਕਤੀ ਦੇ ਉੱਪਰ ਜਿਹੜੀ ਗੋਲੀ ਚਲਾਈ ਗਈ ਸੀ। ਔਰ ਜਿਹੜਾ ਮਾਮਲਾ ਮੁੱਢਲੀ ਜਾਣਕਾਰੀ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ, ਉਹ ਦੱਸਿਆ ਜਾ ਇਹੀ ਜਾ ਰਿਹਾ ਹੈ ਕਿ ਇਸ਼ਾਨ ਸਿੰਘ ਨਾਮ ਦਾ ਵਿਅਕਤੀ, ਜਿਸ ਦਾ ਆਪਣੀ ਪਤਨੀ ਦੇ ਨਾਲ ਅ, ਜਿਹੜਾ ਉਹ ਘਰੇਲੂ ਵਿਵਾਦ ਜਿਹੜਾ ਉਹ ਚੱਲ ਰਿਹਾ ਸੀ, ਜਿਸ ਦੇ ਚਲਦੇ ਉਸ ਦੀ ਪਤਨੀ ਜਿਹੜੀ ਹੈ ਉਹ ਆਪਣੇ ਮਾਮੇ ਦੇ ਘਰ ਜਿਹੜਾ ਉਹ ਆ ਆ ਜਾਂਦੀ ਹੈ ਔਰ ਉੱਥੇ ਉਹ ਰਹਿੰਦੀ ਹੈ, ਜਿਸ ਦੇ ਮਾਮੇ ਵੱਲੋਂ ਜਿਹੜਾ ਹੈ ਉਸ ਦਾ ਅ, ਜਿਹੜੇ ਆਪਣੀ ਭਾਂਜੀ ਦਾ ਜਿਹੜਾ ਉਹ ਸਾਥ ਦਿੱਤਾ ਜਾਂਦਾ, ਜਿਸ ਦੇ ਅ, ਚਲਦੇ ਉਸ ਦੇ ਅ, ਪਤਨੀ ਅਰਸ਼ਦੀਪ ਦੇ ਪਤੀ ਵੱਲੋਂ ਇਹ ਨਿ- ਨਿਸ਼ਾਨ ਸਿੰਘ ਵੱਲੋਂ ਇੱਕ ਦੋ ਵਿਅਕਤੀ ਜਿਹੜੇ ਨੇ ਉਹ ਹਾਇਰ ਕੀਤੇ ਜਾਂਦੇ ਨੇ ਅਤੇ ਉਹ ਸ਼ੂਟਰ ਜਿਹੜੇ ਨੇ ਉਹ ਹਾਇਰ ਕੀਤੇ ਜਾਂਦੇ ਨੇ। ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਕਿ ਤੁਹਾਨੂੰ ਦੁਬਈ ਜਿਹੜਾ ਉਹ ਭੇਜ ਦਿੱਤਾ ਜਾਵੇਗਾ ਤੇ ਤੁਸੀਂ ਮੇਰਾ ਇਹ ਕੰਮ ਕਰਨਾ ਹੈ। ਔਰ ਉਹਨਾਂ ਵੱਲੋਂ, ਦੋਨਾਂ ਵਿਅਕਤੀਆਂ ਵੱਲੋਂ ਜਿਹੜੀ ਹੈ ਇਹ ਦਵਿੰਦਰ ਵਰਿੰਦਰ ਸਿੰਘ ਨਾਮ ਦੇ ਇਸ ਵਿਅਕਤੀ ਦੇ ਉੱਪਰ, ਜਿਸ ਦੀ ਉਮਰ ਮਹਿਜ਼ ਚਾਲੀ ਸਾਲ ਸੀ, ਅਠਾਰਾਂ ਤਰੀਕ ਨੂੰ ਛੇਹਰਟਾ ਅ, ਪਾਰਸ ਐਵਨਿਊ ਦੇ ਕੋਲ ਜਿਹੜਾ ਹੈ ਉਹ ਇਸ ਦੇ ਉੱਪਰ ਗੋਲੀ ਚਲਾਉਂਦੇ ਆ ਔਰ ਜਿਸ ਦੀ ਗ- ਪ- ਵਰਿੰਦਰ ਦੀ ਗਰਦਨ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹਨਾਂ ਦੋਨਾਂ ਆਰੋਪੀਆਂ ਨੂੰ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਤੇ ਜਦ ਜੋਬਨਪ੍ਰੀਤ ਵੱਲੋਂ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਵੈਪਨ ਸੀ ਜਿਸ ਦੇ ਨਾਲ ਗੋਲੀ ਚਲਾਈ ਗਈ ਸੀ ਉਹ ਕਿਸ ਜਗ੍ਹਾ ਤੇ ਰੱਖਿਆ, ਉਸ ਦੀ ਰਿਕਵਰੀ ਦੇ ਲਈ ਜਦ ਪੁਲਿਸ ਪਾਰਟੀ ਜੋਬਨਪ੍ਰੀਤ ਨੂੰ ਲੈ ਕੇ ਆਂਦੀ ਹੈ, ਸਨ ਸਾਹਿਬ ਰੋਡ ਦੇ ਕੋਲ ਲੈ ਕੇ ਆਂਦੀ ਹੈ, ਤਾਂ ਜੋਬਨਪ੍ਰੀਤ ਪੁਲਿਸ ਪਿਸਟਲ ਜਿਹੜੀ ਉਹ ਨਿਕਾਲਦਾ ਤਾਂ ਉਹ ਪੁਲਿਸ ਪਾਰਟੀ ਦੇ ਉੱਪਰ ਹੀ ਜਿਹੜੀ ਹੈ ਉਹ ਗੋਲੀ ਚਲਾ ਦਿੰਦਾ ਹੈ, ਜਿਸ ਦੇ ਵਿੱਚ ਜਿਹੜੇ ਹੈੱਡ ਕਾਂਸਟੇਬਲ ਨੇ ਉਹ ਬਾਲ-ਬਾਲ ਜਿਹੜੇ ਉਹ ਬਚਦੇ ਨੇ ਤੇ ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਅਮਨਦੀਪ ਵੱਲੋਂ ਜਿਹੜਾ ਗੋਲੀ ਅ, ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਗੋਲੀ ਚਲਾਈ ਜਾਂਦੀ ਹੈ ਔਰ ਜਿਹੜੀ ਉਹ ਜੋਬਨਪ੍ਰੀਤ ਦੀ ਲੱਤ ਦੇ ਵਿੱਚ ਲੱਗਦੀ ਹੈ ਔਰ ਜੋਬਨਪ੍ਰੀਤ ਨੂੰ ਪੁਲਿਸ ਵੱਲੋਂ ਜਿਹੜਾ ਹੁਣ ਹੈ ਉਹ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ। ਔਰ ਦੂਸਰੇ ਪਾਸੇ ਜਿਹੜਾ ਪੁਲਿਸ ਕਮਿਸ਼ਨਰ ਨੇ ਉਹ ਵੀ ਇਸ ਮੌਕੇ ਤੇ ਵਾਰਦਾਤ ਦੇ ਉੱਪਰ ਪਹੁੰਚੇ ਹੋਏ ਨੇ ਤੇ ਜਾਣਕਾਰੀ ਜਿਹੜੀ ਹੈ ਉਹ ਐਸਐਚਓ ਅਮਨ ਕੋਲੋਂ ਜਿਹੜੀ ਜਾਣਕਾਰੀ ਉਹ ਸਾਂਝਾ ਕਰ ਰਹੇ ਨੇ ਤੇ ਮੌਕੇ ਵਾਰਦਾਤ ਦਾ ਜਾਇਜ਼ਾ ਲੈ ਰਹੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਅ, ਜਿਹੜਾ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ ਉਹ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕਰਨਗੇ ਔਰ ਜਾਣਕਾਰੀ ਜਿਹੜੀ ਉਹ ਸਾਂਝਾ ਕਰਨਗੇ। ਤੇ ਆਓ ਸੁਣਦੇ ਹਾਂ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦਾ ਕੀ ਕਹਿਣਾ ਹੈ।
ਆਜੋ ਜੀ, ਆਜੋ।
ਜੀ ਜੀ ਸਰ।
ਅਠਾਰਾਂ ਅ, ਨਵੰਬਰ ਨੂੰ ਸਵੇਰੇ ਅਰਲੀ ਮਾਰਨਿੰਗ, ਤੁਹਾਨੂੰ ਪਤਾ ਹੈ ਕਿ ਅ, ਛੇਹਰਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬਿਲਕੁਲ ਨੇੜੇ ਕਲੋਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ, ਜੋ ਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ। ਇਹ 'ਚ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ 'ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਅ, ਇੱਕ ਅ, ਨਿਸ਼ਾਨ ਸਿੰਘ ਹੈਗਾ, ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ, ਅ, ਅਰਸ਼ਪ੍ਰੀਤ ਕੌਰ ਨਾਲ, ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ, ਇਹ ਪੈਰਵੀ ਕਰਦੇ ਸੀਗੇ। ਤੋਂ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ, ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ। ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੇ ਸੀ, ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ। ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ, ਇਹਨੂੰ ਬੜਾ ਪ੍ਰੋਫੈਸ਼ਨਲੀ ਢੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਅਹ, ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗੁਰਲਾਲ ਤੇ ਪਰਮਜੀਤ ਕੌਰ, ਇਹ ਤਰਨਤਾਰਨ ਦੇ ਨੇ ਦੋਨੋਂ, ਕਿਉਂਕਿ ਨਿਸ਼ਾਨ ਦੇ ਸਾਰੀ ਪੈਰਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀਗੇ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ। ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਆਇਡੈਂਟੀਫਾਈਡ ਸੀ, ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ, ਉਹਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ। ਜੋਬਨਪ੍ਰੀਤ ਏਲੀਅਸ ਜੋਬਨ, ਇਹ ਫੱਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਅ, ਮੱਲੀ, ਜਿਹੜਾ ਗੁਰ- ਅ, ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ, ਔਰ ਉਸ ਤੋਂ ਇਲਾਵਾ ਸੁਖਵੀਰ ਸਿੰਘ ਏਲੀਅਸ ਸੁਖ, ਵਿਲੇਜ ਮਾਹਲ ਕਲਾਨੌਰ ਗੁਰਦਾਸਪੁਰ ਦਾ ਹੈ। ਇਹ ਦੋਨਾਂ ਦੀ ਏਜ ਤਕਰੀਬਨ ਬਾਈ ਸਾਲ ਹੈਗੀ ਹੈ, ਅਨਐਮਪਲੋਇਡ ਨੇ। ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ, ਉਹਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ, ਕਨਫਰਮ ਨਹੀਂ ਅਜੇ ਹੋ ਸਕਿਆ, ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ, ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ। ਤੇ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ। ਉਸ ਦੀ ਪੁੱਛਗਿੱਛ ਦੇ ਵਿੱਚ ਜੋਬਨ ਤੋਂ ਪਤਾ ਲੱਗਿਆ ਕਿ ਜਿਹੜਾ ਮੇਰਾ ਗਲੌਕ ਪਿਸਟਲ ਜਿਹਦੇ ਨਾਲ ਉਹਨੇ ਵਾਰਦਾਤ ਕੀਤੀ ਹੈ, ਉਹਨੇ ਇੱਥੇ ਛੁਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛੇਹਰਟਾ ਦੇ ਜਿੱਥੇ ਆਪਾਂ ਖੜੇ ਹਾਂ। ਉਹ ਜਦੋਂ ਪੁਲਿਸ ਪਾਰਟੀ ਐਸਐਚਓ ਲਵਪ੍ਰੀਤ ਦੀ ਅਹ, ਰਹਿਨੁਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ, ਕਿਉਂਕਿ ਅੱਜ ਕੱਲ ਪ੍ਰੋਟੋਕਾਲ ਹੈਗਾ ਅਹ, ਸਾਰਾ ਜਿਹੜਾ ਵੀ, ਅਹ, ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ, ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ, ਉਹਨੇ ਜਿੱਥੇ ਦਬ- ਅਹ, ਰੱਖਿਆ ਹੋਇਆ ਸੀ ਛੁਪਾ ਕੇ, ਉਹਨੇ ਜਿੱਦਾਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ। ਉਹਨੇ ਇਮੀਡੀਏਟਲੀ ਇੱਕ ਗੋਲੀ ਅਹ, ਜਿਹੜੀ ਹੈ ਚਲਾਈ ਔਰ ਹੈੱਡ ਕਾਂਸਟੇਬਲ ਜਿਹੜਾ ਹੈਗਾ ਉੱਥੇ ਅਹ, ਗੁਰਿੰਦਰ ਸਿੰਘ, ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਅਹ, ਮਸਾਂ ਬਚਿਆ। ਉਹ ਦੂਰੋਂ ਜਿਹੜਾ ਲਵਪ੍ਰੀਤ ਐਸਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਆ ਉਹ ਤੋਂ ਗੋਲੀ ਚਲਾਈ, ਜੋ ਕਿ ਉਹਦੀ ਅ, ਅ, ਲੱਤ ਤੇ ਲੱਗੀ। ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਅਰੈਸਟ ਹੋ ਚੁੱਕੇ ਇਸ ਕੇਸ 'ਚ ਔਰ ਇਹ ਟੋਟਲ ਕੇਸ ਸੋਲਵ ਹੋਇਆ। ਹੁਣ ਇਹਦੇ 'ਚ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ completely it stands traced.
Sir, reason ਇਹਨਾਂ ਦਾ ਇਹੋ ਹੀ ਸੀਗਾ ਅਹ, ਇਹਨਾਂ ਦੇ ਮਰਡਰ ਕਰਨ ਦਾ ਵਰਿੰਦਰ ਸਿੰਘ ਦੇ, ਇਹ ਜਿਹੜਾ ਇਹਨਾਂ ਡਿਸਪਿਊਟ ਜਿਵੇਂ ਦੱਸਿਆ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ, ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸੁਪਾਰੀ ਦੇ ਕੇ ਜਾਂ ਲਾਲਚ ਦੇ ਕੇ ਇਹ ਕੰਮ ਕਰਵਾਇਆ ਦੋਨਾਂ ਤੋਂ।
ਜੀ, ਔਰ ਸਰ ਦੁਬਈ ਇਹਨਾਂ ਨੂੰ ਅਹ, ਦੋਵਾਂ ਨੂੰ ਕਹਿ- ਕਿਹਾ ਸੀ ਕਿ ਤੈਨੂੰ ਦੋਵਾਂ ਦੋਵਾਂ ਨੂੰ ਦੁਬਈ ਐਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉੱਤੇ, ਅਹ, ਜਦ ਕਿ ਅਹ, ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਸ਼ੂਟਰ ਦਾ?
ਨਹੀਂ, ਇਹਨਾਂ ਦਾ ਕੋਈ ਪੁ- ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ, ਲਾਲਚ 'ਚ ਹੀ ਆਏ। ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਅਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ। ਕਿਹਨੇ ਦੁਬਈ ਭੇਜਣਾ ਸੀ? ਇਹ ਦੋਨੇ ਜਣੇ ਹੁਣ ਜੇਲ੍ਹ 'ਚ ਮਰਡਰ ਫੇਸ ਕਰਨਗੇ trial.
Sir, Dubai main Dubai ਦਾ ਲਾਲਚ ਸੀ ਜਿਹਦੇ ਕਰਕੇ ਸ਼ੂਟਰ ਬਣੇ,
ਹਾਂਜੀ, ਮਤਲਬ ਉਹਨੇ ਕਿਹਾ ਤੁਹਾਨੂੰ ਬਾਹਰ ਸੈਟਲ ਕਰ ਦਾਂਗਾ ਦੁਬਈ ਦੇ ਵਿੱਚ।
ਇਹ ਦੋਨੋਂ ਸ਼ੂਟਰ ਬਣ ਗਏ।
ਹਾਂ, ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ, ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ।
ਵੈਪਨ ਸਰ ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ ਯੂਜ਼ ਹੋਇਆ, ਇਹੋ ਹੀ ਸੀਗਾ ਵੈਪਨ?
ਇਹ ਗਲੌਕ ਹੈਗਾ ਜੀ ਅਹ, ਆਪਣੇ ਨੌਂ ਐਮਐਮ ਦਾ, ਆਸਟਰੀਅਨ ਮੇਡ ਹੈ, ਬੜਾ ਸਫਿਸਟੀਕੇਟਡ ਵੈਪਨ ਹੈ। ਇਹ ਵੀ ਉਹਨੇ ਨਿਸ਼ਾਨ ਨੇ ਹੀ ਇਹਨੂੰ ਪ੍ਰੋਵਾਈਡ ਕਰਵਾਇਆ।
ਸਰ, ਇਹ ਗਲੌਕ ਆਇਆ ਕਿੱਥੋਂ ਲੱਗੋ ਜੇਕਰ ਇੰਨੇ
ਨਿਸ਼ਾਨ ਨੇ ਉੱਥੇ ਰਖਵਾਇਆ ਸੀਗਾ ਜੀ, ਬਟਾਲੇ ਏਰੀਏ 'ਚ ਦਵਾਇਆ ਸੀ ਇਹਨਾਂ ਨੂੰ। ਉਸ ਤੋਂ ਬਾਅਦ ਹੀ ਇਹਨਾਂ ਨੇ ਇਸ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ।
ਇਸ ਤਰ੍ਹਾਂ ਦਾ ਈਜ਼ੀ ਗਲੌਕ ਮਿਲਣੇ ਸ਼ੁਰੂ ਹੋ ਗਏ ਸਰ, ਕਿੰਨਾ ਖਤਰਾ ਸਮਝਦੇ ਹੋ?
ਦੇਖੋ, ਅਸੀਂ ਤਾਂ ਤੁਹਾਨੂੰ ਪਤਾ ਆਪਾਂ ਰੈਗੂਲਰਲੀ ਫੜ ਵੀ ਰਹੇ ਹਾਂ, ਪਰ ਅਕ੍ਰੋਸ ਬਾਰਡਰ ਆ ਰਹੇ ਨੇ ਵੈਪਨਸ ਦੀ ਕੰਸਾਈਨਮੈਂਟ। ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ। ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ ਚ ਸਕਸੈਸ ਅਸੀਂ ਲਵਾਂਗੇ, ਕਿਉਂਕਿ ਇਸ ਕੇਸ 'ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ ਭਿਣਕ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ, ਕਿਹਨੇ ਕੀਤਾ, ਉਸ ਐਂਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਚੌਵੀ ਘੰਟਿਆਂ ਦੇ ਵਿੱਚ ਦੋ Encounter ਕੀਤੇ, ਬੀਤੀ ਰਾਤ ਵੀ ਇੱਕ Encounter ਹੋਇਆ, ਜੇ ਚੌਵੀ ਘੰਟੇ ਪੂਰੇ ਨਹੀਂ ਹੋਏ ਤੇ ਦੋ Encounter ਸਰ ਹੋ ਗਏ ਨੇ।
ਨਿਸ਼ਾਨ ਕੋਈ ਕ੍ਰਿਮੀਨਲ ਹੈ ਬਹੁਤ ਵੱਡਾ।
ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ Encounter ਹੋਏ ਸੀਗੇ, ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ, ਤਾਂ ਉਸ ਤੋਂ ਬਾਅਦ ਇਹ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ।
ਦੇਖੋ, ਬੇਸਿਕਲੀ ਅਸੀਂ ਮੈਂ ਤਾਂ ਇਹ ਕਹਿੰਦਾ ਕਿ ਚੌਵੀ ਘੰਟੇ ਚ ਲੱਭ ਲਿਆ ਮਰਡਰ ਕੇਸ, ਬੜਾ ਸੈਂਸੇਸ਼ਨਲ ਮਰਡਰ ਸੀਗਾ ਔਰ ਇਹਨੂੰ ਲੱਭਣਾ ਬਹੁਤ ਜ਼ਰੂਰੀ ਸੀ। ਇਹ ਤਾਂ ਚਾਂਸ ਜਿਸ ਤਰ੍ਹਾਂ ਬਣਿਆ, ਉਸ ਤਰ੍ਹਾਂ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਫਾਇਰ ਕਰਕੇ ਇਹ ਗੱਲ ਹੋਈ।
ਬਿਲਕੁਲ, ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦਾ ਕਹਿਣਾ ਹੈ ਕਿ ਜਦ ਜੋਬਨਪ੍ਰੀਤ ਨੂੰ ਪਿਸਤੌਲ ਦੀ ਰਿਕ- ਪਿਸਟਲ ਦੀ ਰਿਕਵਰੀ ਦੇ ਲਈ ਲੈ ਕੇ ਆਂਦਾ ਗਿਆ ਤਾਂ ਉਸ ਵੱਲੋਂ ਜਿਹੜੀ ਹੈ ਪੁਲਿਸ ਪਾਰਟੀ ਦੇ ਉੱਪਰ ਗੋਲੀ ਚਲਾਈ ਗਈ, ਜਿਸ ਦੇ ਵਿੱਚ ਹੈੱਡ ਕਾਂਸਟੇਬਲ ਜਿਹੜੇ ਨੇ ਉਹ ਬਾਲ-ਬਾਲ ਬਚੇ ਅਤੇ ਉਹਨਾਂ ਦੇ ਸਿਰ ਦੇ ਬਿਲਕੁਲ ਨਜ਼ਦੀਕ ਹੀ ਜਿਹੜੀ ਉਹ ਗੋਲੀ ਨਿਕਲ ਜਾਂਦੀ ਹੈ। ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਐਸਐਚਓ ਵੱਲੋਂ ਕੋ- ਜਿਹੜੀ ਗੋਲੀ ਚਲਾਈ ਜਾਂਦੀ ਹੈ, ਉਹ ਜੋਬਨਪ੍ਰੀਤ ਦੀ ਲੱਤ ਦੇ ਵਿੱਚ ਲੱਗ ਜਾਂਦੀ ਹੈ। ਤਾਂ ਜੋਬਨਪ੍ਰੀਤ ਨੂੰ ਜਿਹੜਾ ਹੈ ਉਹ ਹਸਪਤਾਲ ਭੇਜ ਦਿੱਤਾ ਗਿਆ ਹੈ। ਤਾਂ ਹੁਣ ਅ, ਜਿਹੜੀ ਪਿਸਤੌਲ ਪਿਸਟਲ ਜਿਹੜੀ ਹੈ ਉਹ ਵੀ ਰਿਕਵਰ ਕਰ ਲਿੱਤੀ ਉਹ ਗਈ ਹੈ ਔਰ ਦੱਸਿਆ ਇਹੀ ਜਾ ਰਿਹਾ ਕਿ ਜਿਹੜੀ ਪਿਸਟਲ ਹੈ ਉਹ ਆਸਟ੍ਰੇਲੀਆ ਮੇਡ ਹੈ ਔਰ ਕਿੱਥੋਂ ਆਈ, ਕਿਸ ਤਰੀਕੇ ਨਾਲ ਜਿਹੜੀ ਇਹ ਪਿਸਟਲ ਨ- ਜਿਹੜੀ ਮਿਲੀ ਹੈ। ਔਰ ਕਿਹਾ ਇਹ ਵੀ ਜਾ ਰਿਹਾ ਕਿ ਨਿਸ਼ਾਨ ਸਿੰਘ ਵੱਲੋਂ ਹੀ ਪ- ਜਿਹੜੀ ਇਹ ਪਿਸ- ਅ, ਪਿਸਤੌਲ ਸੀ ਜਿਹੜੀ ਹੈ ਇਹਨਾਂ ਦੋਨਾਂ ਮੁਜਰਿਮ ਨੂੰ ਬਟਾਲੇ ਤੋਂ ਦਵਾਈ ਗਈ ਸੀ। ਤਾਂ ਨਿਸ਼ਾਨ ਸਿੰਘ ਦੀ ਭਾਲ ਦੇ ਲਈ ਜਿਹੜਾ ਜਗ੍ਹਾ ਜਗ੍ਹਾ ਤੇ ਪੁਲਿਸ ਪਾਰਟੀਆਂ ਵੱਲੋਂ ਜਿਹੜੀ ਛਾਪੇਮਾਰੀ ਉਹ ਕੀਤੀ ਜਾ ਰਹੀ ਹੈ ਔਰ ਜਲਦ ਹੀ ਨਿਸ਼ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਨਿਸ਼ਾਨ ਸਿੰਘ ਨੂੰ ਵੀ ਜਲਦ ਹੀ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿੱਤਾ ਜਾਏਗਾ। ਤੁਸੀਂ ਦੇਖਦੇ ਰਹੋ Punjab Bharat Times. ਮੁਕੇਸ਼ ਬਾਵਾ, ਅੰਮ੍ਰਿਤਸਰ।